Hi guys, welcome to my new vlog. ਨਵਾਂ vlog ਤੁਹਾਡਾ ਸਵਾਗਤ ਹੈ। ਅਸੀਂ ਠੀਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਠੀਕ ਹੋਵੋਗੇ। ਪਾਪਾ ਜੀ।
ਹਾਂਜੀ, ਹੈਲੋ।
ਹੈਲੋ, ਮੈਂ ਗੇਮ ਖੇਲ ਰਹਾ ਹੂੰ। ਤੇ ਹੁਣ ਪਾਪਾ ਉਹ ਗੇਮ ਖੇਲਦੇ ਪਏ ਆ ਰੋਜ਼ਾਨਾ ਦੀ ਤਰ੍ਹਾਂ, ਤੇ ਰੋਜ਼ਾਨਾ ਦੀ ਤਰ੍ਹਾਂ ਅੱਜ ਫੇਰ ਮੰਮਾ ਕੰਮ ਕਰਦੇ ਪਏ ਆਪਣਾ।
ਹੈਲੋ ਗਾਇਸ, ਗਾਇਸ ਰੋਜ਼ਾਨਾ ਦੇ ਕੰਮ ਤੇ ਰੋਜ਼ਾਨਾ ਕਰਨੇ ਹੀ ਆ, ਕਿਉਂਕਿ ਰੋਜ਼ ਰਾਤ ਨੂੰ ਸੌਂ ਜਾਓ ਤੇ ਰੋਜ਼ ਸਵੇਰ ਨੂੰ ਉੱਠ ਕੇ ਉਹੀ ਕੰਮ ਕਰ ਲਓ।
ਹਾਂ,
ਠੀਕ ਹੈ ਨਾ?
ਹਰ ਦਿਨ ਨਵਾਂ। ਮੰਮਾ ਫੇਰ ਦੇਖੋ ਉਨਾ ਹੀ ਕੰਮ ਇਕੱਠਾ ਹੋ ਜਾਂਦਾ ਨਾ ਨਵੇਂ ਦਿਨ।
ਸਹੀ ਗੱਲ ਆ, ਕੁਦਰਤੀ ਆ।
ਹਾਂ ਮੰਮਾ,
ਜੇ ਆਪਾਂ ਰੋਜ਼ ਖਾਣਾ ਖਾਂਦੇ ਆ ਤਾਂ ਰੋਜ਼ ਖਾਣਾ ਵੀ ਆਪਾਂ ਉਹੀ ਖਾਂਦੇ ਆ ਨਾ, ਫਿਰ ਉਹੀ ਰੋਜ਼ ਰੋਜ਼ ਸਵੇਰੇ ਉੱਠ ਕੇ ਕੰਮ ਹੁੰਦੇ ਆ।
ਮੰਮਾ ਜੋ ਬਣਾਉਂਗੇ, ਮੰਮਾ ਦਹੀਂ ਬਣਾਉਂਗੇ, ਰਾਇਤਾ ਤੜਕੇ ਵਾਲਾ ਬਣਾਉਣਾ ਅੱਜ।
ਬਣਾ ਦੂੰ, ਬਣਾ ਦੂੰ, ਬਣਾ ਦੂੰਗੀ।
5-6 ਸਾਲ ਬਾਅਦ ਬਣਾਉਣਾ ਆਪਾਂ।
ਗਾਇਸ ਬਹੁਤ ਟਾਈਮ ਹੋ ਗਿਆ।
ਗਾਇਸ 5-6 ਸਾਲ ਹੋ ਗਏ ਬਣਾਇਆ ਹੀ ਨਹੀਂ।
ਹਾਂ, ਬਹੁਤ ਟਾਈਮ ਹੋ ਗਿਆ, ਪਰ ਟੇਸਟੀ ਬਹੁਤ ਬਣਦਾ। ਮਨੀਸ਼ਾ ਹੀ ਮੰਗਦੀ ਆ, ਪਰ ਮੈਨੂੰ ਤਾਂ ਯਾਦ ਨਹੀਂ ਰਹਿੰਦਾ ਵੀ ਮੈਂ ਰਾਇਤਾ ਵੀ ਬਣਾਉਣਾ ਆ। ਕੋਈ ਨਹੀਂ,
ਮਤਲਬ ਸਬਜੀ ਸਬਜੀ ਟਾਈਪ ਜਿਹਾ ਹੋ ਜਾਣਾ ਉਹ ਤੜਕਾ ਲਾ ਕੇ ਤੇ।
ਨਾਲੇ ਕੁਛ ਚੇਂਜ ਹੋ ਜਾਂਦਾ ਹਨਾ।
ਹਾਂ ਗਾਇਸ, 5-6 ਸਾਲ ਹੋ ਗਏ ਅਸੀਂ ਉਹ ਬਣਾਇਆ ਨਹੀਂ, ਤੇ ਫਾਈਨਲੀ ਹੁਣ ਹੀ ਬਣਾਵਾਂਗੇ 5-6 ਸਾਲ ਬਾਅਦ। ਪਾਪਾ ਮੰਮਾ ਦਹੀਂ ਲਿਆ ਦੂੰਗੇ?
ਲਿਆ ਦੂੰ।
ਲਿਆ ਵੀ ਦਿਓ ਛੇਤੀ, ਮੇਰੇ ਸਕੂਲੋਂ ਆਉਣ ਤੋਂ ਪਹਿਲਾਂ ਬਣਿਆ ਹੋਣਾ ਚਾਹੀਦਾ।
ਲਿਆ ਦਿੰਦਾ।
ਓਕੇ,
ਮੈਂ ਲਿਆ ਦੂੰਗਾ, ਬਣਾਉਣਾ ਨਹੀਂ ਬਣਾਉਣਾ ਤੇਰੀ ਮੰਮੀ ਨੇ ਬਣਾਉਣਾ, ਮੈਂ ਥੋੜ੍ਹੀ ਬਣਾਉਣਾ।
ਬਣਾਉਣਾ ਨਾ ਮੰਮਾ ਨੇ ਬਣਾਉਣਾ, ਉਹ ਤਾਂ ਤੁਸੀਂ ਲਿਆ ਕੇ ਦੇਣਾ ਹੁੰਦਾ। ਪਾਪਾ ਦਾ ਟਾਈਮ ਨਹੀਂ ਨਾ ਸੀ ਤਾਂ ਮੰਮਾ ਨੇ ਕਿਹਾ ਨਹੀਂ ਸੀ। ਤੇ ਮੈਂ ਰੈਡੀ ਹੋ ਚੁੱਕੀ ਹਾਂ, 8:30 ਹੋ ਚੁੱਕਿਆ ਤੇ ਸ਼ਾਇਦ ਸਕੂਲ ਦਾ ਟਾਈਮ ਵੀ ਚੇਂਜ ਹੋ ਚੁੱਕਾ, ਪਰ ਸਾਡੇ ਸਕੂਲ ਵਾਲਿਆਂ ਨੇ ਸਾਨੂੰ ਦੱਸਿਆ ਨਹੀਂ।
शाबाश बेटा, बहुत बढ़िया मुन्ना।
ਇੰਨਾ ਬੁਰਾ ਵਿਵਹਾਰ।
ਕਿੰਨੇ ਵਜੇ ਹੁੰਦਾ?
ਕਹਿੰਦੇ 8:30 ਹੋ ਗਿਆ। ਮੈਨੂੰ ਮੇਰੀ ਫਰੈਂਡ ਦਾ ਫੋਨ ਆਇਆ ਸੀ, ਉਹਦੇ ਭਰਾ ਦਾ ਸਕੂਲ 8:30 ਵਜੇ ਹੋ ਗਿਆ ਤੇ ਉਹ ਕਹਿੰਦੀ ਆਪਣਾ ਨਹੀਂ ਹੋਇਆ। ਮੈਂ ਕਿਹਾ ਪਤਾ ਨਹੀਂ, ਆਪਾਂ ਨੂੰ ਤਾਂ ਦੱਸਿਆ ਤਾਂ ਹੈ ਨਹੀਂਗਾ। ਤੇ ਪਾਣੀ ਗਰਮ ਕੀਤਾ ਹੈ। ਤੇ ਗਾਇਸ ਮੈਂ ਚੱਲੀ ਸਕੂਲੇ, ਆਪਾਂ ਮਿਲਦੇ ਸਕੂਲ ਤੋਂ ਬਾਅਦ ਚ।
ਗਾਈਜ਼, ਅੱਜ ਨਾ ਅਸੀਂ ਮਨੀਸ਼ਾ ਦੀ ਭਰਪੂਰ ਡਿਮਾਂਡ ਤੇ ਨਾ ਤੜਕੇ ਵਾਲਾ ਦਹੀਂ ਬਣਾਉਣ ਲੱਗੇ ਆ। ਤੇ ਮੰਮਾ ਨਾ ਤੜਕੇ ਵਾਲੇ ਦਹੀਂ ਦੇ ਪਿੱਛੇ ਦੀ ਕਹਾਣੀ ਦੱਸੋ।
ਗਾਇਸ ਇੱਕ ਵਾਰੀ ਮਨੀਸ਼ਾ ਕਹਿੰਦੀ, ਮੰਮੀ ਤੁਸੀਂ ਕਿਚਨ 'ਚ ਨਾ ਆਇਓ ਵੀ ਤੜਕੇ ਵਾਲਾ ਦਹੀਂ ਮੈਂ ਬਣਾਉਣਾ ਹੈ। ਪਰ ਜਦੋਂ ਉਹਨੇ ਬਣਾਇਆ, ਪਰ ਪੁੱਛੋ ਨਾ ਤੁਸੀਂ ਕਿੱਦਾਂ ਦਾ ਸੀਗਾ, ਮੈਂ ਦੱਸ ਨਹੀਂ ਸਕਦੀ, ਇੰਨਾ ਭੈੜਾ ਬਣਾਇਆ,
ਗਾਈਜ਼, ਇਦਾਂ ਬਣਾਇਆ ਸੀਗਾ ਹਨਾ, ਟਟਿਆਣਾ ਪਾਣੀ ਜਿੱਦਾਂ ਹੁੰਦਾ ਨਾ, ਪਾਣੀ ਪਤਲਾ, ਤੇ ਵਿੱਚ ਹਨਾ ਜਿੱਦਾਂ ਜਿਹੜੀਆਂ ਉਹ ਨਹੀਂ ਸੀਗਾ ਜੀਰਾ, ਉਹਨੇ ਕਾਲਾ ਕਰ ਦਿੱਤਾ ਸੀਗਾ, ਮਤਲਬ ਸਾੜ ਦਿੱਤਾ ਸੀ, ਤੇ ਰੰਗ ਵੀ ਉਹਦਾ ਹਨਾ ਕੱਚਾ ਪੀਲਾ ਜਿਹਾ ਚਿੱਟਾ ਜਿਹਾ ਸੀਗਾ।
ਸਾੜ ਦਿੱਤਾ ਸਾਰਾ।
ਤੇ ਹਨਾ ਤੇ ਗਾਈਜ਼, ਮੈਂ ਨਾ ਮੰਮਾ ਨੂੰ ਕਿਹਾ, ਮੈਂ ਕਿਹਾ ਮੰਮਾ ਅੱਜ ਨਾ ਮੈਂ ਆਪਣੇ ਹੱਥਾਂ ਦਾ ਜਾਦੂ ਦਿਖਾਉਂਗੀ। ਵੈਸੇ ਮੈਂ ਕਦੇ ਕੋਈ ਸਬਜ਼ੀ ਬਣਾਈ ਤਾਂ ਹੈ ਨਹੀਂ, ਬਟ ਮੈਂ ਟਰਾਈ ਕਰੂੰਗੀ, ਕਿਉਂਕਿ ਇੱਦਾਂ ਜਿੱਦਾਂ ਆਪਾਂ ਮੈਕਰੋਨੀ ਮੈਗੀ ਬਣਾਉਂਦੇ ਨਾ, ਉਹਦਾ ਤੜਕਾ ਲਾਉਂਦੇ ਆ, ਤੜਕਾ ਉੱਦੀ ਲਾ ਦੇਣਾ ਤੇ ਵਿੱਚ ਨਾ ਉਹ ਪਾ ਦੇਣਾ ਦਹੀਂ। ਤੇ ਹਨਾ ਮੈਂ ਮੰਮਾ ਨੂੰ ਕਿਹਾ, ਮੰਮਾ ਹਨਾ ਅੱਜ ਮੈਂ ਬਣਾਉਂਦੀ ਆ ਤੇ ਤੁਸੀਂ ਨਾ ਕਿਚਨ 'ਚ ਨਾ ਆਈਏ, ਸਾਰਾ ਕੁਝ ਮੇਰੇ ਤੇ ਛੱਡ ਦਿਓ। ਮੰਮਾ ਕਹਿੰਦੇ ਇੱਕ ਵਾਰ ਮੈਂ ਪਹਿਲਾਂ ਵੀ ਮਨੀਸ਼ਾ ਉੱਤੇ ਛੱਡਿਆ ਸੀਗਾ, ਉਹਨੇ ਜੋ ਚੰਨ ਚਾੜਿਆ ਸੀ ਨਾ।
ਉਹੀ ਗਾਇਸ, ਮੈਂ ਜੋ ਮੈਂ ਕਿਹਾ ਉਦਾਂ ਦਾ ਨਾ ਬਣਾਈ ਜਿੱਦਾਂ ਦਾ ਮਨੀਸ਼ਾ ਨੇ ਬਣਾਇਆ ਸੀਗਾ।
ਨਹੀਂ ਤਾਂ ਫਿਲਹਾਲ ਨੁਕਸਾਨ ਨਾ ਹੋਵੇ, ਮੈਂ ਹੀ ਬਣਾ ਦਿੰਨੀ ਆ।
ਨਹੀਂ ਨਹੀਂ, ਮੈਂ ਬਣਾਉਂਗੀ। ਤੇ ਨਾ ਉਦੋਂ ਮਨੀਸ਼ਾ ਕਹਿੰਦੀ ਸੀ, ਮੰਮਾ ਮੈਨੂੰ ਵੀ ਕਹਿੰਦੀ ਸੀ ਨਾ ਕਿਚਨ 'ਚ ਆਣਾ ਹੀ ਹੋ ਬਸ ਤੁਸੀਂ, ਮੇਰੇ ਤੇ ਛੱਡ ਦਿਓ ਸਾਰਾ ਕੁਛ। ਉਦੋਂ ਤਾਂ ਉਹਨੇ ਸਾਨੂੰ ਪੈਰ ਵੀ ਨਹੀਂ ਰੱਖਣ ਦਿੱਤਾ ਸੀ ਕਿਚਨ 'ਚ, ਹੈ ਨਾ ਪਾਪਾ?
ਹਾਂ।
ਤੇ ਨਾ ਅਸੀਂ ਕਿਹਾ ਮਤਲਬ ਵਧੀਆ ਬਣਿਆ ਹੋਊਗਾ, ਨਹੀਂ ਮਤਲਬ ਉਹਨੇ ਰੈਸਪੀ ਵੀ ਦੇਖੀ ਸੀਗੀ ਉੱਤੇ YouTube ਤੇ, ਤੇ ਅਸੀਂ ਕਿਹਾ ਵਧੀਆ ਬਣਿਆ ਹੋਊਗਾ, ਬਟ ਜਦੋਂ ਉਹਨੇ ਬਣਾਇਆ ਸੀ ਨਾ, ਉਹਨੇ ਆਪ ਵੀ ਨਹੀਂ ਖਾਧਾ ਸੀ।
ਗਾਇਸ, ਮਨੀਸ਼ਾ ਨੇ ਅਸੀਂ ਤਾਂ ਕੀ ਖਾਣਾ ਸੀ, ਉਹਨੇ ਆਪ ਵੀ ਨਹੀਂ ਖਾਧਾ।
ਹਾਂ, ਬੜਾ ਹੀ ਉਹਨੇ ਮਤਲਬ ਸਹੀ ਨਹੀਂ ਸੀ ਬਣਾਇਆ। ਤੇ
ਉਹਦਾ ਕਰਦੀ ਇਦਾਂ ਜਿੱਦਾਂ ਬਹੁਤ ਤਕੜੀ ਸ਼ੈਫ ਹੁੰਦੀ ਨਾ, ਬਾਹਰ ਜਾ, ਬਾਹਰ ਜਾ, ਬਾਹਰ ਜਾ।
ਆਹੋ ਕਰਦੀ ਗਾਇਸ ਇੱਦਾਂ ਸੀ, ਪਾਪਾ ਦੀ ਗੱਲ ਸਹੀ ਹੈ ਕਿ ਜਿੱਦਾਂ ਬਹੁਤ ਤਗੜੀ ਸ਼ੈਫ ਹੁੰਦੀ ਹੈ ਕਿ ਬਾਹਰ ਜਾਓ ਬਾਹਰ ਜਾਓ, ਤੇ ਉਹਨੇ ਤਾਂ ਮੈਨੂੰ ਕੜਛੀ ਨੂੰ ਹੱਥ ਵੀ ਨਹੀਂ ਲਾਉਣ ਦਿੱਤਾ ਸੀ। ਤੇ ਅੰਮਾ ਹੋਰ ਕੀ ਕਹਿਣਾ ਚਾਹੂੰਗੀ ਉਹਦੇ ਬਾਰੇ?
ਮੈਂ ਕੀ ਕਹਿਣਾ ਚਾਹੁੰਦੀ ਆ, ਦੂਸਰਾ ਉਹਨੇ ਬਣਾਈ ਨਾ ਭੈੜਾ ਕਿ ਮੈਨੂੰ ਕੋਈ ਅਲਫਾਜ਼ ਨਹੀਂ ਮਿਲਦੇ ਦੱਸਣ ਦੇ।
ਬਿਲਕੁਲ ਨਹੀਂ ਵਧੀਆ ਬਣਾਇਆ ਸੀ, ਇੱਦਾਂ ਬਣਾਇਆ ਸੀ ਜਿੱਦਾਂ ਪਾਣੀ ਹੁੰਦਾ ਇੰਨਾ ਪਤਲਾ।
ਗਾਇਸ, ਮੈਂ ਘਰੇ ਆ ਚੁੱਕੀ ਹਾਂ ਤੇ ਹਨਾ ਮੈਂ ਇਹਨਾਂ ਨੂੰ ਟਾਸਕ ਦੇ ਕੇ ਗਈ ਸੀ ਕਿ ਹਨਾ ਵੀ ਇਹ ਸਬਜ਼ੀ ਮੇਰੇ ਆਉਣ ਤੋਂ ਪਹਿਲਾਂ ਬਣੀ ਹੋਣੀ ਚਾਹੀਦੀ, ਪਰ ਇਹਨਾਂ ਨੇ ਨਹੀਂ ਬਣਾਈ।
ਅਸੀਂ ਪਲਾਨ ਬਣਾਇਆ ਸੀ ਐ
ਹੁਣ ਮੈਂ ਇਹ ਸਬਜ਼ੀ ਨਹੀਂ ਟੇਸਟ ਕਰੂੰਗੀ।
तो रहने दो फिर।
ਅਸੀਂ ਪਲਾਨ ਬਣਾਇਆ ਸੀ ਤੇਰਾ ਮੁਰਗਾ ਬਣਾਉਣ ਦਾ, ਮੈਂ ਪਾਪਾ ਤੇ ਮੰਮਾ ਨੇ ਨਾ ਵੀ ਇਹਨਾਂ ਤੈਨੂੰ ਕਵਾਂਗੇ ਕਿ ਸਬਜ਼ੀ ਅਸੀਂ ਬਣਾਈ ਨਹੀਂ ਇਹ ਵਾਲੀ।
ਹਾਂ,
ਤੇ ਨਾ ਗਾਈਜ਼ ਮੈਂ ਆਪਣੇ ਹਥਿਆਰ ਚੱਕ ਲਏ, ਹੁਣ ਦੇਖਦੇ ਮੈਂ ਕਿੱਦਾਂ ਦੀ ਬਣਾਉਣੀ।
ਐ ਚੱਜ ਦੀ ਬਣਾਈ।
ਤੂੰ ਪਹਿਲੀ ਹੈਗੀ।
ਤੂੰ ਪਹਿਲੀ ਹੈਗੀ, ਮਤਲਬ ਪਲਾਨ ਫੇਲ ਹੋ ਗਿਆ ਨਾ।
ਯੈਸ,
ਅੰਮਾ, ਮੈਂ ਸਬਜ਼ੀ ਟੇਸਟ ਨਹੀਂ ਕਰੂੰਗੀ, ਤੁਸੀਂ ਟਾਸਕ ਪੂਰਾ ਨਹੀਂ ਕੀਤਾ।
ਕਿਉਂ, ਕਾਹਦੇ ਲਈ?
ਮੈਂ ਤੁਹਾਨੂੰ ਟਾਸਕ ਦੇ ਕੇ ਗਈ ਸੀ।
ਅਸੀਂ ਆਪਣਾ ਕੰਮ ਨਹੀਂ ਦੇਖਣਾ, ਇਕੱਲਾ ਤੇਰਾ ਟਾਸਕ ਦੇਖਣਾ?
ਯੈਸ।
ਤੂੰ ਬੜਾ ਖਤਰਨਾਕ ਖਿਲਾੜੀ ਦਾ ਟਾਸਕ ਦੇ ਕੇ ਗਈ।
ਖਤਰੋਂ ਕੇ ਖਿਲਾੜੀ ਮੇਰੇ ਮਰੇ ਫੇਲ ਆ। ਹੁਣ ਮੈਂ ਨਹੀਂ ਟੇਸਟ ਕਰੂੰਗੀ, ਤੁਸੀਂ ਡਿਸਕੁਆਲੀਫਾਈ
ਮਾਈ ਸ਼ੈਫ, ਸ਼ੈਫ ਪਲੀਜ਼ ਟੇਸਟ ਕਰ ਲੀਜੀਏਗਾ।
ਡਿਸਕੁਆਲੀਫਾਈ ਹੁੰਦੇ ਆ ਤੁਸੀਂ ਸਾਰੇ ਟੱਬਰ ਮੈਂ ਇਸ ਰੇਸ ਚ ਹੋਣਾ ਮਾ।
ਕੋਈ ਨਹੀਂ, ਅਸੀਂ ਡਿਸਕੁਆਲੀਫਾਈ ਚੰਗੇ।
15 minutes later.
Guys, ਬਣ ਗਿਆ। ਹਾਂ, ਦਿਖਾਵਾ।
ਇੰਨਾ ਟਾਈਮ ਨਹੀਂ ਲੱਗਾ, ਰੁਕ ਜਾ।
ਟਾਂ ਟੜਾ। ਇਹ ਲਾਈਟ ਨਾ ਕਿਹਾ, ਇਹਦੀ ਖੂਬਸੂਰਤੀ ਵੱਧ ਜਾਣੀ ਆ।
ਤਾਂ ਹੋਰ
ਇਹ ਉਹ ਲੱਗਦਾ ਬੇਸਣ ਦਾ ਘੋਲ, ਬੇਸਣ ਦਾ ਘੋਲ ਲੱਗਦਾ।
5 ਮਿੰਟ ਲੱਗੇ, 5 ਮਿੰਟ।
ਹੁਣ ਓ ਮਾਈ ਗੋਡ, ਲਾਈਟ ਚਲੇ ਗਈ।
ਚੱਲ ਸਾਓ ਕਰੀਏ, ਰੋਟੀ ਖਾਈਏ।
ਮੋਨਾ, ਫਰਿੱਜ ਬੰਦ ਕਰੀ ਪੁੱਤ।
ਟੇਸਟ ਤਾਂ ਮੈਂ ਕਰੂੰਗੀ ਨਾ ਕਿੱਦਾਂ ਦਾ ਬਣਿਆ, ਮੈਂ ਰੀਅਲ ਰਿਵਿਊ ਦਊਂਗੀ।
ਉੱਪਰ ਲਾਈਟ ਨੰਬਰ ਲੱਭ
ਆ ਬਣ ਗਿਆ।
ਖਾ ਕੇ ਦੇ ਦਿੱਤੇ ਆ ਕਿਦਾਂ ਦਾ ਬਣਿਆ।
ਹਾਂ, ਮੈਂ
ਜੇ ਟੇਸਟੀ ਬਣਿਆ ਹੈ ਤਾਂ ਮੋਨਾ ਨੂੰ 10/10, ਤੇ ਜੇ
ਜੇ ਜ਼ਿਆਦਾ ਸਵਾਦ ਬਣਿਆ ਹੈ, ਜੇ ਟੇਸਟੀ ਬਣਿਆ ਹੈ ਫਿਰ 0, ਜੇ ਨਹੀਂ ਟੇਸਟੀ ਬਣਿਆ ਫਿਰ ਮਹਾ 0।
ਫਿਰ ਤਾਂ ਜ਼ੀਰੋ ਹੀ ਆ, ਫਿਰ ਕੀ ਫਾਇਦਾ।
ਜੋ ਵੀ ਆਵੇ 0। ਮੋਨਾ ਨੂੰ ਮਿਲਣੀ 0 ਹੀ ਆ। ਮੈਂ ਸੁਣਿਆ ਇਹ ਮੇਰੀ ਕੈਮਰੇ 'ਚ ਬੁਰਾਈ ਕਰਦੇ ਪਏ ਸੀ।
ਬੁਰਾਈ ਨਹੀਂ ਕਰਦੇ ਸੀ, ਅਸੀਂ ਦੱਸਦੇ ਸੀ ਕਿ
ਪਾਪਾ, ਪਾਪਾ ਦੱਸੋ, ਪਾਪਾ ਦੱਸੋ ਕੀ ਕਿਹਾ ਸੀ ਇਹਨਾਂ ਨੇ?
ਇਹ ਕਹਿੰਦੇ ਜੀ, ਇਹ ਮਨੀਸ਼ਾ ਪਿਛਲੇ ਸਾਲ ਜਦੋਂ ਉਦੋਂ ਬਣਾਉਣ ਲੱਗੀ ਸੀ, ਕਹਿੰਦੀ ਸੀ ਪਾਸੇ ਹਟ ਜਾਓ, ਰਸੋਈ 'ਚ ਨਾ ਕੋਈ ਵੜਿਓ।
ਹਾਂ
ਮੈਂ ਕਿਹਾ ਆਹੋ, ਇੱਦਾਂ ਕਰਦੀ ਜਿੱਦਾਂ ਬਹੁਤ ਤਕੜੀ ਸ਼ੈਫ ਹੁੰਦੀ ਆ।
ਹਾਂ,
ਹੈਂ।
ਪਾਪਾ ਨੇ ਤੇਰੀ ਬੁਰਾਈ ਕਰਤੀ।
ਬਾਕੀ ਤੂੰ ਵੀਡੀਓ ਦੇਖ ਲਈ, ਆਪੇ ਪਤਾ ਲੱਗ ਜਾਊਗਾ।
ਗਾਇਸ, ਇਹਨਾਂ ਨੇ ਮੇਰੇ ਬਾਰੇ ਬੁਰਾ ਬੁਰਾ ਕਹਿਣਾ, ਪਰ ਕੋਈ ਨਹੀਂ। ਉਦੋਂ ਮੈਂ ਬੱਚੀ ਸੀ, ਛੋਟੀ ਬੱਚੀ ਸੀ ਉਦੋਂ ਮੈਂ, ਹਾਂ।
ਛੋਟੀ ਬੱਚੀ ਤਾਂ ਫਿਰ ਤੂੰ ਛੋਟੀ ਬੱਚੀ ਬਣਾਉਣ ਕਿਉਂ ਲੱਗੀ ਸੀਗੀ?
ਉਦੋਂ ਮੈਨੂੰ ਮੈਗੀ ਵੀ ਨਹੀਂ ਬਣਾਉਣੀ ਆਉਂਦੀ ਸੀ, ਇਹ ਮੈਨੂੰ ਬਣਾ ਕੇ ਦਿੰਦੇ ਸੀ। ਮੈਂ ਕਿਹਾ ਚਲੋ ਮੈਂ ਬਣਾਉਣੀ ਆ। ਹਿੰਮਤ ਤਾਂ ਕੀਤੀ ਸੀ, ਹਿੰਮਤ ਤਾਂ ਕੀਤੀ ਸੀ, ਹਨਾ?
ਹਾਂ, ਇਹ ਤਾਂ ਹੈ, ਹਿੰਮਤ ਤਾਂ ਕਰਨੀ ਚਾਹੀਦੀ ਹੈ ਇਨਸਾਨ ਨੂੰ।
ਭਾਵੇਂ ਉਹ ਗਲਤ ਬਣਿਆ, ਵਧੀਆ ਨਹੀਂ ਬਣਿਆ, ਪਰ ਫਿਰ ਵੀ ਮੈਂ ਹਿੰਮਤ ਕੀਤੀ ਸੀ। ਚਲੋ ਕੋਈ ਨਹੀਂ, ਹੁਣ ਮੈਨੂੰ ਪਤਾ ਲੱਗ ਗਿਆ ਕਿੱਦਾਂ ਬਣਾਈਦਾ।
ਹਿੰਮਤ ਨਹੀਂ ਹੁੰਦਾ, ਕੋਸ਼ਿਸ਼ ਹੁੰਦਾ।
Shut up,
ਕੱਲ ਜਦੋਂ ਮੈਂ ਹਿੰਮਤ ਕੀਤੀ ਸੀ ਉਦੋਂ ਮੇਰੇ ਆਰਟ ਨੂੰ ਤੂੰ ਗਲਤ ਠਹਿਰਾਇਆ।
shut up. ਕੱਲ ਨਹੀਂ ਸੀਗਾ, ਉਹ ਪਰਸੋਂ ਚੌਥ ਸੀਗਾ।
ਸਾਈਡ ਹੋ।
ਵੱਡੀ ਆਰਟਿਸਟ।
ਹਾਂ, ਮੈਂ ਆਪ ਮੇਰੇ ਤੋਂ ਡਰਾਇੰਗਸ ਬਣਵਾਉਂਦੀ ਹੁੰਦੀ ਸੀ ਤੇ ਹੁਣ ਮੇਰੇ ਆਰਟ ਨੂੰ ਗਲਤ ਠਹਿਰਾਇਆ ਨਹੀਂ
ਕਿਹੜੀ ਮੈਂ ਪੇਂਟਿੰਗ ਪ੍ਰਤੀਯੋਗਿਤਾ ਚ ਭਾਗ ਲੈਂਦੀ ਸੀ।
ਤੂੰ।
ਪਰੇ ਹੋ, ਹੁਣ ਇਹ ਰੋਟੀ ਖਾਈਏ ਗਾਇਸ, ਸਵਾਦ ਲੱਗਦਾ ਪਿਆ।
A few moments later.
Guys, ਅਸੀਂ ਰੋਟੀ ਖਾ ਲਈ ਆ ਤੇ ਮੈਂ ਮਨੀਸ਼ਾ ਨੂੰ ਪੁੱਛਦੀ ਆ ਕਿ ਕਿੱਦਾਂ ਬਣਿਆ ਸੀਗਾ ਤੇ ਇਹਦਾ ਰਿਵਿਊ ਲੈਂਦੇ ਆਪਾਂ। ਦੱਸ ਕਿੱਦਾਂ ਦਾ ਬਣਿਆ?
ਸਵਾਦ ਨਹੀਂ ਸੀ ਜਿੰਨਾ ਮੈਂ ਐਕਸਪੈਕਟ ਕੀਤਾ ਸੀ, ਉਨਾ ਸਵਾਦ ਨਹੀਂ ਸੀ, ਬਲਕਿ ਉੱਤੇ ਕਿਤੇ ਗੁਣਾ ਜ਼ਿਆਦਾ ਸਵਾਦ ਸੀ। ਅਸੀਂ ਰਹੀ ਮੇਰੀ ਐਕਟਿੰਗ। ਹੁਣੇ ਹੁਣੇ ਮੈਨੂੰ ਫਿਲਮ ਦਾ ਆਫਰ ਦਾ। ਗਾਇਸ, ਸਵਾਦ ਸੀ।
ਨਹੀਂ, ਸੱਚੀ ਦੱਸ ਵੀ ਸਵਾਦ ਸੀ?
ਤੂੰ ਲਾਲ ਗਿਆ ਤੇਰੇ ਨਾਮ ਨਾਲ ਬਾਅਦ ਦਹੀਂ ਖਵਾਇਆ ਮੈਨੂੰ।
ਆਹੋ, ਜਿੱਦਾਂ ਲਾਲ ਲਾਲ ਗਿਰੇ ਦੀ ਰਜਿਸਟਰੀ ਤੇਰੇ ਤੋਂ ਹੁੰਦੀ ਆ।
ਮੇਰੇ ਤੋਂ ਹੀ ਆ ਗਾਇਸ, ਦੱਸਦੀ ਨਹੀਂ ਮੈਂ, ਮੇਰੇ ਤੋਂ ਹੀ ਆ।
ਗਾਈਸ, ਇਹ ਕਹਿੰਦਾ ਮਤਲਬ ਇਹ ਹੈ ਕਿ ਮੈਂ ਸਵਾਦ ਬਣਾਇਆ ਸੀ।
ਮੈਂ ਹਿਡਨ ਗਾਇਸ, ਮੈਂ ਹਿਡਨ ਅਮੀਰ ਆ।
ਨਹੀਂ ਵੀ ਪਹਿਲਾਂ ਤੂੰ ਮੇਰੇ ਨਾਲ ਦੱਸ ਕੀ ਸਵਾਦ ਸੀਗਾ ਕਿ ਨਹੀਂ?
ਸਵਾਦ ਸੀ। ਗਾਇਸ, ਮੈਂ ਹਿਡਨ ਅਮੀਰ ਆ, ਮੈਨੂੰ ਵੀ ਨਹੀਂ ਪਤਾ ਇੰਨੀ ਹਿਡਨ ਅਮੀਰ ਆ।
ਹਾਂ। ਅੰਮਾ, ਤੁਸੀਂ ਦੱਸੋ ਕਿੱਦਾਂ ਦਾ ਬਣਿਆ ਸੀ? ਫੜੀ ਮੰਮਾ ਦੇ ਰਿਵਿਊ ਨਹੀਂ ਮਾੜਿਆ। ਮੇਰਾ ਦੁੱਧ ਉਬਲ ਜਾਣਾ।
ਤੂੰ ਆਪੇ ਲੈ, ਆਪੇ ਲੈ, ਆਪੇ ਲੈ, ਆਪੇ ਲੈ।
ਗਾਈਸ, ਇੱਦਾਂ ਦੀ ਮੇਰੇ ਕੁੜੀ ਮੰਮਾ ਦੁੱਧ ਬਾਹਰ ਨਿਕਲ ਜਾਵੇ।
ਗਾਇਸ, ਮੋਨਾ ਦੁੱਧ ਵਾਲਦੀ ਪਈ ਆ ਤੇ ਨਾ ਮੋਨਾ ਕਹਿੰਦੀ ਮੈਂ ਮੰਮਾ ਤੇ ਰਿਵਿਊ ਲੈਣੀ ਕਿੱਦਾਂ ਦਾ ਬਣਿਆ, ਤੇ ਮੰਮਾ ਪਤਾ ਮੈਨੂੰ ਕੀ ਕਹਿੰਦੇ? ਮੈਂ ਤਾਂ ਝੂਠ ਨਹੀਂ ਬੋਲ ਹੋਣਾ। ਅੰਮਾ, ਇੰਨਾ ਮਾੜਾ ਬਣਿਆ ਸੀ?
ਨਹੀਂ ਨਹੀਂ, ਵੀ ਇੰਨਾ ਵਧੀਆ ਬਣਿਆ, ਮੈਂ ਤਾਂ ਕਰਕੇ ਕਹਿੰਦੀ ਕਿ ਮੈਂ ਤਾਂ ਝੂਠ ਨਹੀਂ ਬੋਲ ਹੋਣਾ।
ਹੋਏ ਮੋਨਾ, ਮੋਨਾ, ਮੈਂ ਦੱਸਦੀ ਵਧੀਆ ਬਣਿਆ ਈ।
ਗਾਇਸ, 100 ਚੋਂ 80% ਵਧੀਆ ਬਣਿਆ ਸੀ।
20% ਕਿੱਥੇ ਗਿਆ?
20% ਨੈਕਸਟ ਟਾਈਮ ਬਣਾਊਗੀ।
ਮੈਂ ਤੇ ਦੱਸਦੀ 100 ਚੋਂ 1% ਵਧੀਆ ਬਣਿਆ ਸੀ।
ਇਹ ਜਾਓ ਤੁਸੀਂ ਐਵੇਂ।
ਇਹ ਤਾਂ ਕਿ ਤੂੰ 99% ਮੈਂ ਤਾਂ ਰੱਖ ਲਿਆ ਤਾਂ ਕਿ ਤੂੰ ਅੱਗੇ ਹੋਰ ਵਧੀਆ ਕਰੇ।
ਮੈਂ ਬਣਾਉਣਾ ਹੀ ਨਹੀਂ।
ਉਹ ਬੜਾ ਤੂੰ ਟੱਪ ਟੱਪ ਉਹਦਾ ਬੜਾ ਤੂੰ ਟੱਪ ਟੱਪ ਬਣਾਉਣੀ ਆ, ਹਨਾ ਅੰਮਾ?
ਹਲਦੀ ਡੋਲ ਦੋ ਸੈੱਟ।
ਜਿਹਨੂੰ ਆਪਾਂ ਹੁਣੇ 100% ਦੇ ਦੇਵਾਂਗੇ ਤਾਂ ਬਾਕੀ ਕੀ ਕੋਸ਼ਿਸ਼ ਕਰੂਗੀ।
ਹਾਂ, ਤੇ ਗਾਇਸ, ਫਿਰ ਇਹਦੀ ਕੁਕਿੰਗ ਕਿੱਦਾਂ ਗਾ
ਆ ਮੈਂ ਤੁਸੀਂ ਇੱਕ ਹਕੀਕਤ ਦੱਸੋ, ਇੱਕ ਹਕੀਕਤ ਦੱਸੋ, ਸਵਾਦ ਬਣਿਆ ਸੀ ਕਿ ਨਹੀਂ?
ਵਧੀਆ ਲੱਗ ਹੈ? ਨਹੀਂ।
ਏਦਾਂ ਕਰ ਜਿੱਦਾਂ ਜ਼ਬਰਦਸਤੀ ਵੀ ਬਣਵਾਉਣਾ ਹੁੰਦਾ।
ਕਹਿੰਦੇ ਤੂੰ ਕਿਹਾ ਸਵਾਦ ਬਣਿਆ ਸੀ ਕਿ ਨਹੀਂ? ਕਹਿੰਦੇ ਨਹੀਂ।
ਕਿੱਦਾਂ?
ਕਹਿੰਦੇ ਨਹੀਂ ਅੜਾ
ਨਹੀਂ ਗਾਇਸ, ਖਾਣ ਦੇ ਲਾਇਕ ਸੀਗਾ।
ਨਹੀਂ ਮਨੀਸ਼ਾ, ਮਨੀਸ਼ਾ, ਇੱਧਰ ਇੱਧਰ ਪਾਪਾ ਦਾ ਰਿਵਿਊ ਲੈ।
ਹੋ ਮੋਨਾ ਮੋਨਾ ਹੋ। ਪਾਪਾ, ਤੁਹਾਨੂੰ ਕਿਦਾਂ ਦੱਸੋ ਕਿੱਦਾਂ ਦਾ ਬਣਿਆ ਸੀ?
ਮੈਨੂੰ ਤਾਂ ਵਧੀਆ ਲੱਗਾ, ਮੈਨੂੰ ਕਿਸੇ ਨਾਲ ਕੋਈ ਫਰਕ।
ਇਹ ਪਤਾ ਕੀ ਕਹਿੰਦੇ? ਪਤਾ ਕੀ ਕਹਿੰਦੇ?
ਪਾਪਾ ਕਹਿੰਦੇ ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਮੈਨੂੰ ਵਧੀਆ ਲੱਗਾ, thanks dad.
ਨਹੀਂ, ਮੰਮਾ ਪਤਾ ਕੀ ਕਹਿੰਦੇ? ਮੰਮਾ ਨਹੀਂ ਖਾਣ ਦੇ ਲਾਇਕ ਸੀਗਾ।
ਅੰਮਾ, ਇਹਦੇ ਨਾਲ ਤਾਂ ਸਹੀ ਸੀਗਾ, ਇਹ ਸੜੇ ਹੋਏ ਜੀਰੇ ਨਾਲੋਂ।
ਏ ਮੈਂ ਉਦੋਂ ਬੱਚੀ ਸੀਗੀ ਛੋਟੀ। ਹਾਂ, ਛੋਟੀ ਸੀ।
ਬਹੁਤ ਛੋਟੀ ਸੀਗੀ ਉਦੋਂ ਤੋਂ, 1-1.5 ਸਾਲ ਪੁਰਾਣੀ ਗੱਲ ਆ।
ਹਾਂ, 1-1.5 ਸਾਲ ਪੁਰਾਣੀ ਗੱਲ ਨਹੀਂ ਕਿ ਉਹ ਬਹੁਤ ਸਾਲ ਪੁਰਾਣੀ ਗੱਲ ਆ, ਹਨਾ ਅੰਮਾ?
3-4 ਸਾਲ ਪੁਰਾਣੀ ਹੋਣੀ।
ਹਾਂ ਹਾਂ, ਦੱਸ।
ਬਈ original ਵਾਲਾ
ਮੁੱਕ ਦੀ ਗੱਲ ਇਹ ਆ, ਸਵਾਦ ਸੀਗਾ ਬਸ। ਉਹ ਬਾਕੀ ਸਾਰੀ ਗੱਲ ਮਜ਼ਾਕ ਸੀਗੀ, ਸਵਾਦ ਸੀਗਾ ਬਸ। ਖੁਸ਼?
ਜਿਹੜੀ ਤੁਸੀਂ ਪਹਿਲਾਂ ਵੀ ਲਾਈ ਆ ਮੈਂ, ਤੁਸੀਂ ਪਹਿਲਾਂ ਕਦੇ ਏਦਾਂ ਗਿਆ।
ਤੁਸੀਂ ਵੀ ਤਾਂ ਮੇਰੇ ਖਿਲਾਫ ਬੁਰਾ ਭਲਾ ਕਹਿੰਦੇ ਹੀ ਹੁੰਦੇ ਹਨਾ ਵੀ। ਗਾਇਸ, ਇਸ ਕੁੜੀ ਤੋਂ ਇੰਨਾ ਫਾਲਤੂ ਟਾਈਮ, ਮੈंने ਇੰਨੀ ਮਿਹਨਤ ਕਰਕੇ ਮੰਮਾ ਦੀ ਆਹ ਗੁੱਤ ਕੀਤੀ।
ਜੋ ਕਿ ਮੈਨੂੰ ਨਹੀਂ ਪਤਾ ਮੇਰੇ ਪਿੱਛੇ ਬੈਠੀ ਕੀ ਕਰੀ ਜਾਂਦੀ ਆ।
ਖਜੂਰਾ ਲਾਉਂਦੀ ਹੈ ਅੰਮਾ, ਖਜੂਰੀ ਗੁੱਤ ਕਰਦੀ ਹੈ।
ਜਿਹਨੇ ਜਿਹਨੇ ਖਾਣੀ ਆ ਜਾਓ।
ਵਾਹ, ਮੋਨਾ ਦੇ ਬਾਗ 'ਚ ਕਾਹਤੋਂ ਕਰਦੀ ਵੀ ਟਾਈਮ ਵੇਸਟ ਆਪਣਾ ਵੀ ਤੇ ਮੰਮਾ ਦਾ ਵੀ।
ਯੈਸ। ਟਾਈਮ ਵੇਸਟ ਕੀ ਹੈ, ਆਪਾਂ ਕਿਹੜਾ ਕੋਈ ਇੰਪੋਰਟੈਂਟ ਕੰਮ ਕਰਦੇ ਪਏ ਹਾਂ ਜਿਹੜਾ ਟਾਈਮ ਵੇਸਟ।
ਗਾਇਸ, ਬਾਹਰ ਮੀਂਹ ਪਈ ਜਾਂਦਾ ਕੰਟੀਨਿਊਸਲੀ, ਹਨਾ ਮੋਨਾ?
ਗਾਇਸ ਦੇਖੋ, ਇੱਧਰ ਦਿਖਾਓ।
ਥੱਲੇ ਡਿੱਗ ਗਿਆ।
ਗਾਇਸ ਦੇਖੋ, ਸਾਡੇ ਘਰ ਵਿੱਚ ਗੜੇ ਪੈਂਦੇ ਪਏ।
ਉਹ ਨਾਲੀਆਂ ਦੇ ਕੀ ਹਾਲ ਹੋਇਆ। ਉਹ ਨੌਕਰੀ ਦੂਰ ਲਗਾ ਨਹੀਂ ਆਉਂਦੀ। ਜਲਾ ਕੋਈ ਲੱਗਦਾ ਸੀ ਮੀਂਹ ਪਊਗਾ, ਧੁੱਪ ਕਿੰਨੀ ਨਿਕਲੀ ਸੀ।
ਗਾਇਸ, ਬਹੁਤ ਜ਼ਿਆਦਾ ਬਾਹਰ ਉਹ ਬਾਰਿਸ਼ ਆਉਂਦੀ ਪਈ ਆ ਤੇ ਹੈ ਨਾ, ਮੈਂ ਤੁਹਾਨੂੰ ਦਿਖਾਉਣੀ ਕਿ ਇੱਥੇ ਸਾਡੇ ਗੜੇ ਪਏ ਸੀ।
ਗਾਇਸ,
ਮੈਂ ਤੁਹਾਨੂੰ ਦਿਖਾਉਣੀ, ਇੱਥੇ ਡਿੱਗੇ ਸੀਗੇ ਦੋ ਤਿੰਨ ਤੇ ਇੱਕ ਪੌੜੀਆਂ ਤੇ ਇੱਥੇ ਪਿਆ ਸੀ।
ਗਾਇਸ, ਸਵਾਗਤ ਹੈ ਤੁਹਾਡਾ ਕੈਨੇਡਾ ਕੈਲਗਰੀ 'ਚ। ਗੁੱਡ ਨਾਈਟ।
ਕਿਉਂਕਿ ਬਰਫ਼ ਪੈਂਦੀ ਪਈ ਨਾ, ਇਸ ਕਰਕੇ ਕੈਨੇਡਾ ਕਹਿੰਦੀ ਆ।
ਅੱਛਾ,
ਗਾਇਸ, ਮੈਂ ਉੱਤੇ ਗਈ ਸੀ ਐਡਿਟ ਕਰਨ ਤੇ ਮਾੜੀ ਜਿਹੀ ਤੇਜ਼ ਬਿਜਲੀ ਲਸ਼ਕੀ ਨੇ, ਇਹਨਾਂ ਨੇ ਮੈਨੂੰ ਥੱਲੇ ਮੰਗਾ ਲਿਆ। ਇੱਕ ਤਾਂ ਡਰਦੇ ਬਹੁਤ ਆ ਮੇਰੇ ਤੋਂ ਬਿਨਾਂ ਹੈ।
ਚੱਲ ਚੱਲ, ਬੰਦ ਕਰ ਫੋਨ।
ਮੰਮਾ ਕਹੀ ਤਾਂ ਫੋਨ ਵੀ ਬੰਦ ਕਰ, ਕਿਉਂਕਿ ਸਾਡੇ ਘਰ ਨੂੰ ਡਰ ਬਹੁਤ ਲੱਗਦਾ ਆ। ਮੈਂ ਇਹਨਾਂ ਕਾਹਦੇ ਡਰਦੇ ਆ, ਮੈਂ ਇੱਥੇ ਹੀ ਆ।
ਡਰਨਾ ਜ਼ਰੂਰੀ ਹੈ,
ਮੈਂ ਉੱਤੇ ਗਈ, ਕਹਿੰਦੇ ਛੇਤੀ ਛੇਤੀ ਥੱਲੇ ਆ ਜਾ।
ਕਿਉਂਕਿ ਡਰਨਾ ਜ਼ਰੂਰੀ ਆ ਪੁੱਤ।
ਡਰਨਾ ਮਨਾ ਹੈ, ਡਰਨਾ ਮਨਾ ਵੀ ਹੈ, ਪਰ ਡਰਨਾ ਜ਼ਰੂਰੀ ਵੀ ਆ। ਗਾਇਸ, ਜਦੋਂ ਨਾ ਮਤਲਬ ਵਾਈਫਾਈ ਚੱਲਦਾ ਪਿਆ ਸੀਗਾ, ਫੋਨ ਦਾ ਨੈਟ ਔਨ ਸੀਗਾ ਵਾਈਫਾਈ ਤੇ, ਜਿੱਦਾਂ ਹੀ ਬਿਜਲੀ ਜ਼ੋਰ ਨਾਲ ਲਸ਼ਕੀ, ਅਮਾ ਮੈਂ ਤਾਂ ਐਡਿਟ ਕਰਦੀ ਸੀ, ਮੈਂ ਚਲਾਉਂਦੀ ਨਹੀਂ ਪਈ ਸੀ, ਤੇ ਜਿਹੜਾ ਮੈਂ ਫਟਾਫਟ ਪਹਿਲਾਂ ਵਾਈਫਾਈ ਬੰਦ ਕਰਤਾ, ਕਿਉਂਕਿ ਕਹਿੰਦੇ ਨਾ ਕਨੈਕਸ਼ਨ ਹੁੰਦਾ ਇਸ ਲਈ। ਤੇ ਆ ਵਾਈਫਾਈ ਬੰਦ ਕੀਤਾ ਥੱਲੇ ਨਹੀਂ, ਥੱਲੇ ਚੱਲਦਾ ਪਿਆ ਤੇ ਮੈਂ ਐਡਿਟ ਕਰ ਲਵਾਂ ਹੁਣ। ਉੱਤੇ ਕਰਨ ਗਈ ਸੀ, ਡਰਦੇ ਬਹੁਤ ਹੈ। ਇੱਕ ਤਾਂ ਮੈਂ ਕੀ ਕਰਾਂ, ਮੈਂ ਨਾ ਇਸ ਘਰ 'ਚ ਹੋਵਾਂ ਨਾ, ਇਸ ਘਰ ਦਾ ਪੱਤਾ ਵੀ ਨਾ ਇੱਧਰ ਉੱਧਰ ਹੋਵੇ।
ਮਨੀਸ਼ਾ ਸਿਆਣੀ ਬੇਬੇ ਆ ਨਾ, ਇਸ ਕਰਕੇ।
ਯੈਸ ਗਾਇਸ, ਰਾਤ ਹੋ ਚੁੱਕੀ ਹੈ ਤੇ ਹਨਾ ਅੱਜ ਮੋਨਾ ਨੇ ਮੈਗੀ ਬਣਾਈ ਸੀਗੀ ਤੇ ਜੋ ਕਿ ਅੱਜ ਮੈਂ ਵੀ ਖਾ ਲਈ ਸੀਗੀ। ਸਵਾਦ ਸੀਗੀ ਮੋਨਾ ਅੱਜ,
ਸ਼ੁਕਰ ਆ, ਤੈਨੂੰ ਵਧੀਆ ਲੱਗੀ।
ਸਵਾਦਿਸ਼ਟ ਸੀ। ਮੰਮਾ ਤੋਂ ਪੁੱਛਿਆ ਤਾਂ ਮੰਮਾ ਨੇ ਫੇਰ ਉਹੀ ਕਹਿਣਾ।
ਠੀਕ ਸੀ, ਖਾਣ ਲਾਇਕ ਸੀ ਹਨਾ?
ਨਹੀਂ,
ਤੇਰੀ ਫੇਰ ਬੇਇੱਜ਼ਤੀ ਹੋਣੀ ਨਹੀਂ ਤਾਂ ਤੇਰੀ।
ਨਹੀਂ, ਮੰਮਾ ਨੂੰ ਵੀ ਸਵਾਦ ਲੱਗੀ ਸੀ। ਨਹੀਂ, ਬੇਇੱਜ਼ਤੀ ਤਾਂ ਨਹੀਂ, ਮੈਂ ਸੁਧਾਰ ਲੂੰਗੀ, ਕੋਈ ਗੱਲ ਨਹੀਂ।
ਮਾਣ ਵੱਜ ਜਾਣਾ।
ਸਵਾਦ ਤਾਂ ਸੀਗੀ।
ਮਾਣ ਵੱਜ ਜਾਣਾ।
ਨਹੀਂ, ਦਹੀਂ ਵਾਲੀ ਰੈਸਿਪੀ ਜੇ ਮੰਮਾ ਨੂੰ ਨਹੀਂ ਸਹੀ ਲੱਗੀ, ਮੈਂ ਸੁਧਾਰ ਲੂੰਗੀ।
ਨਹੀਂ ਨਹੀਂ, ਸਹੀ ਸਵਾਦ ਤਾਂ ਸੀਗੀ। ਉਹ ਤਾਂ ਮੰਮਾ ਤੇਰੇ ਨਾਲ ਮਜ਼ਾਕ ਕਰਦੇ ਸੀ, ਜੋ ਕਿ ਤੈਨੂੰ ਪਤਾ ਲੱਗਾ।
ਗਾਇਸ, ਵਿਦਆਊਟ ਪਿਆਜ਼ ਤੋਂ ਮੋਨਾ ਨੇ ਮੈਗੀ ਬਣਾਈ ਕਿਉਂਕਿ ਪਿਆਜ਼ ਨਹੀਂ ਹੈਗੇ ਸੀ।
ਕਿਉਂਕਿ ਪਿਆਜ਼ ਅਸੀਂ ਲਿਆਉਣੇ ਸੀਗੇ ਸਕੂਲ ਵੱਲੋਂ ਤੇ ਕਿਸੇ ਕਾਰਨ ਵਰਸ਼ ਅਸੀਂ ਲਿਆ ਨਹੀਂ ਪਾਏ, ਤੇ ਜਿਹੜੇ ਸਾਡੇ ਪਿਆਜ਼ ਵਾਲੇ ਅੰਕਲ ਆ ਉਹ ਦਿੱਲੀ ਚਲੇ ਗਏ, ਉਹਨਾਂ ਨੂੰ ਕੋਈ ਕੰਮ ਆ ਤੇ ਇਸ ਲਈ ਫਿਰ ਪਾਪਾ ਲੈਣ ਗਏ ਸੀ।
ਨਹੀਂ, ਪਾਪਾ ਲੈਣ ਵੀ ਗਏ ਸੀ।
ਮੀਂਹ ਬਹੁਤ ਪੈਂਦਾ ਪਿਆ ਸੀ ਤਾਂ ਸਾਰੇ ਰੇਹੜੀਆਂ ਵਾਲੇ ਘਰਾਂ ਚਲ ਗਏ ਸੀਗੇ ਤੇ ਵਿਚਾਰੇ ਨੂੰ ਉਹਨਾਂ ਨੇ ਕਿੱਥੇ ਕੱਢਣਾ ਸੀ ਇੰਨੇ ਮੀਂਹ ਵਿੱਚ, ਤੇ ਇਸ ਲਈ ਪਿਆਜ਼ ਤੋਂ ਬਿਨਾਂ ਉਹਨਾਂ ਨੇ ਇਕੱਲਾ ਟਮਾਟਰ ਦਾ ਤੜਕਾ ਲਾ ਕੇ ਬਣਾਈ ਸੀ ਔਰ ਉਹ ਸਵਾਦ ਬਣੀ ਸੀ। ਨਾ ਇੱਦਾਂ ਇੱਦਾਂ ਸਹੀ ਆ।
ਹੂੰ।
ਅੰਮੇ ਦਰਿਆ ਸਵਾਦ ਬਣੀ ਸੀ ਨਾ?
ਬਹੁਤ ਸਵਾਦ ਬਣੀ ਸੀ।
ਮੈਨੂੰ ਤੇ ਦਰਿਆ ਸਵਾਦ ਲੱਗੀ।
ਪਾਪਾ ਵੀ ਕਹਿੰਦੇ ਸੀ ਅੱਜ ਜ਼ਿਆਦਾ ਸਵਾਦ ਬਣੀ ਹੈ।
ਹਾਂ, ਤੇ ਗਾਇਸ ਮੈਗੀ ਖਾ ਲਈ ਸੀ, ਮੈਂ ਵੀ ਖਾ ਲਈ ਸੀ ਅੱਜ। ਮੈਂ ਕਿਹਾ ਚਲੋ ਕੋਈ ਨਹੀਂ, ਸਹਿ ਲੈਂਗੇ।
ਪਰ ਤੂੰ ਬਹੁਤ ਨਹੀਂ ਖਾਧੀ ਤੇ ਗਾਇਸ ਇਹਨੇ ਥੋੜੀ ਜਿਹੀ ਖਾਧੀ, ਮਤਲਬ ਇੰਨੀ ਦੋ ਕੁ ਚਮਚੇ ਖਾਧੇ ਨੇ।
ਦੋ ਕੁ ਚਮਚੇ ਹੋਣੀ ਆ। ਉਹ ਚੱਲ ਮੈਂ ਤਾਂ ਰੋਟੀ ਖਾਣੀ ਸੀ, ਮੈਂ ਕਿਹਾ ਚਲੋ ਇੰਨੇ ਖਾ ਲੈਂਦੇ ਆ।
ਹੂੰ।
ਤੇ ਮੈਂ ਵੀ ਥੋੜਾ ਜਿਹਾ ਸਹਿ ਜ਼ੁਲਮ ਆਪਣੇ ਆਪ ਤੇ ਆਪੇ ਕੀਤਾ ਸੀ। ਤੇ ਗਾਇਸ ਅੱਜ ਦੇ vlog ਨੂੰ ਆਪਣੇ ਰੱਖੋ ਤੇ ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਣਾ vlog 'ਚ, ਬਾਏ।